america ਦੇ ਵਿੱਚ ਸਟੇਟ ਹੈ ਜੀ ਟੈਕਸਸ। ਟੈਕਸਸ ਦੇ ਵਿੱਚ ਇੱਕ ਬਿੱਲ ਜਿਹੜਾ ਹੈਗਾ SB 17, ਅੱਜ ਉਹਦੀ ਗੱਲ ਕਰਦੇ ਹਾਂ, ਜਿਸ ਬਿੱਲ ਦੇ ਤਹਿਤ ਕਿਹਾ ਇਹ ਗਿਆ ਵੀ ਕੁਝ ਕੰਟਰੀਜ਼ ਹੈ ਜਿਹੜੀਆਂ, ਉਹਨਾਂ ਦੇ ਸਿਟੀਜ਼ਨ, ਉਹਨਾਂ ਦੀਆਂ ਗਵਰਨਮੈਂਟ ਇੰਟੀਟੀਜ਼, ਉਹਨਾਂ ਦੇ ਬਿਜ਼ਨੈਸਸ, ਕੋਈ ਵੀ ਟੈਕਸਸ ਦੇ ਵਿੱਚ ਜਗ੍ਹਾ ਨਹੀਂ ਲੈ ਸਕੇਗਾ, ਕੋਈ ਉੱਥੋਂ ਦੀ ਪ੍ਰਾਪਰਟੀ ਨਹੀਂ ਲੈ ਸਕੇਗਾ, ਕੋਈ ਉੱਥੇ ਜ਼ਮੀਨ ਜਾਂ ਘਰ ਨਹੀਂ ਲੈ ਸਕੇਗਾ। ਹੁਣ ਇਹ ਬਿੱਲ ਜਿਹੜਾ ਹੈ, ਇਹ 2023 ਚ ਵੀ ਪੇਸ਼ ਕੀਤਾ ਗਿਆ ਸੀ, ਪਰ ਉਦੋਂ ਫੇਲ ਹੋ ਗਿਆ ਸੀ। ਮਿਸਟਰ ਟਰੰਪ ਦੀਆਂ ਐਂਟੀ ਪਾਲਿਸੀਜ਼ ਹੈ, ਐਂਟੀ ਇਮੀਗ੍ਰੇਸ਼ਨ ਪਾਲਿਸੀਜ਼ ਜਿਹੜੀਆਂ, ਜਾਂ ਫਿਰ ਅਮਰੀਕਾ ਤੇ ਚਾਈਨਾ ਦੀ ਜਿਹੜੀ ਇਹ ਟ੍ਰੇਡ ਵਾਰ ਚੱਲ ਰਹੀ ਹੈ, ਉਹਦੇ ਵਿਚਾਲੇ ਹੁਣ ਇਹ ਬਿੱਲ SB 17 ਫਿਰ ਜਿਹੜਾ ਹੈਗਾ ਇਹ ਆਇਆ, ਜਿਹਦੇ ਵਿੱਚ ਲਿਸਟ ਦਿੱਤੀ ਗਈ ਹੈ ਕਿ ਕੋਈ ਵੀ ਚਾਈਨੀਜ਼, ਈਰਾਨ ਤੋਂ, ਨਾਰਥ ਕੋਰੀਆ ਤੋਂ, ਰਸ਼ੀਆ ਤੋਂ, ਇਹਨਾਂ ਕੰਟਰੀਜ਼ ਤੋਂ ਕੋਈ ਵੀ ਉਹਨਾਂ ਦਾ ਸਿਟੀਜ਼ਨ ਜਿਹੜਾ ਹੈਗਾ ਉਹ ਟੈਕਸਾਸ ਦੇ ਵਿੱਚ ਜ਼ਮੀਨ ਨਹੀਂ ਲੈ ਸਕੇਗਾ। ਹੁਣ ਰੀਸੈਂਟ ਅਮੈਂਡਮੈਂਟ ਹੈ ਜਿਹੜੀ, ਇਹਦੇ ਨਾਲ ਉੱਥੋਂ ਦੇ ਗਵਰਨਰ ਮਿਸਟਰ ਗ੍ਰੈਗ ਐਬਟ, ਉਹਨਾਂ ਨੂੰ ਇਹ ਰਾਈਟ ਵੀ ਦਿੱਤਾ ਗਿਆ ਹੈ ਕਿ ਉਹ ਹੋਰ ਕੰਟਰੀਜ਼ ਨੂੰ ਵੀ ਇਹਦੇ ਚ ਐਡ ਕਰ ਸਕਣ। ਸੋ ਵੈਲ ਦੇਖੋ, ਇਹ ਬਿੱਲ ਦੇ ਸਪਾਂਸਰ ਨੇ ਜੀ ਸਟੇਟ ਰਿਪਰੈਜ਼ੈਂਟੇਟਿਵ ਕੋਲ ਹੈਫਨਰ। ਉਹਨਾਂ ਨੇ ਕਿਹਾ ਜੀ ਟੈਕਸਾਸ ਦੇ ਬਾਰਡਰ ਨੂੰ ਅਸੀਂ ਸਿਕਿਉਰ ਕਰ ਰਹੇ ਹਾਂ, ਕਿਉਂਕਿ ਟੈਕਸਾਸ ਬਿਲਕੁਲ ਬਾਰਡਰ ਦੇ ਉੱਪਰ ਪੈਂਦਾ ਹੈ। ਅਸੀਂ ਨਹੀਂ ਚਾਹੁੰਦੇ ਹੈਗੇ ਸਾਡੇ ਇੱਥੇ ਕੋਈ ਅਜਿਹਾ ਕੰਟਰੀ ਜਾਂ ਕੋਈ ਅਜਿਹਾ ਕੋਈ ਸਪਾਈ ਹੈ ਜਿਹੜਾ ਉਹ ਆ ਕੇ ਇੱਥੇ ਰਵੇ ਤੇ ਉਸ ਤੋਂ ਬਾਅਦ ਇੱਥੇ ਜ਼ਮੀਨ ਖਰੀਦੇ ਤੇ ਸਾਨੂੰ ਨੁਕਸਾਨ ਕਰੇ। ਆਸਟਨ ਦੇ ਵਿੱਚ ਇਸ ਬਿੱਲ ਨੂੰ ਲੈ ਕੇ ਸੈਂਕੜੇ ਲੋਕਾਂ ਦੇ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ ਔਰ ਉਹਦੇ ਵਿੱਚ ਲਿਖਿਆ ਹੋਇਆ ਸੀ ਜੀ, "Stop the hate, housing is a human right, this is our country too." ਖੈਰ, 2023 ਦੇ ਵਿੱਚ US senses ਦੇ ਵਿੱਚ ਜੇ ਆਪਾਂ ਗੱਲ ਕਰੀਏ, ਟੈਕਸਸ ਦੇ ਵਿੱਚ ਟੋਟਲ ਜਿਹੜੀ ਪਾਪੂਲੇਸ਼ਨ ਸੀ ਉਹ 31.3 ਮਿਲੀਅਨ ਸੀ, ਜਿਹਦੇ ਵਿੱਚੋਂ 1.7 ਮਿਲੀਅਨ ਏਸ਼ੀਅਨ ਨੇ। ਪਰ ਹਰ ਕੋਈ ਵਿਅਕਤੀ ਸਪਾਈ ਜਾਂ ਜਾਸੂਸ ਨਹੀਂ ਹੁੰਦਾ, ਇਹ ਐਡਵੋਕੇਟ ਕਹਿ ਰਹੇ ਨੇ ਜੀ। ਲੋਕ ਆਪਣੇ ਦੇਸ਼ ਨੂੰ ਛੱਡ ਕੇ ਅਮਰੀਕਾ ਦੇ ਵਿੱਚ ਵਸਦੇ ਨੇ, ਅਮਰੀਕਾ ਨੂੰ ਅਪਣਾਉਂਦੇ ਨੇ, ਤਾਂ ਅਮਰੀਕਾ ਨੂੰ ਪਿਆਰ ਵੀ ਕਰਦੇ ਨੇ। ਬਟ ਵੈਲ, ਦੱਸਣਾ ਚਾਹੁੰਦੀ ਹਾਂ ਜੀ, SB 17 house ਦੇ ਵਿੱਚੋਂ ਪਿਛਲੇ ਫਰਾਈਡੇ ਨੂੰ ਇਹ ਪਾਸ ਹੋ ਗਿਆ ਸੀ, ਲੇਕਿਨ ਇਹਦੇ ਵਿੱਚ ਕੁਝ ਅਮੈਂਡਮੈਂਟਸ ਕੀਤੀਆਂ ਜਾ ਰਹੀਆਂ ਨੇ, ਜਿਸ ਕਰਕੇ ਇਹ ਦੁਬਾਰਾ ਤੋਂ ਸੈਨੇਟ ਦੇ ਵਿੱਚ ਜਾਏਗਾ। ਅਮਰੀਕਾ ਤੇ ਚਾਈਨਾ ਦੇ ਵਿੱਚ ਬਹੁਤ ਦੇਰ ਤੋਂ ਇਹ ਟੈਰਿਫ ਵਾਰ ਚੱਲ ਰਹੀ ਹੈ। ਬੇਸ਼ੱਕ ਹੁਣ ਇਹ ਗੱਲ ਇੱਥੇ ਤੱਕ ਮੁੱਕ ਗਈ ਆ ਕੇ ਵੀ ਭਾਈ ਤੁਸੀਂ ਵੀ ਟੈਰਿਫ ਘਟਾਓ ਤੇ ਅਸੀਂ ਵੀ ਟੈਰਿਫ ਘਟਾਈਏ ਤੇ ਇਹਨੂੰ ਸਟੇਬਲ ਕਰੀਏ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਇਹ ਜਦੋਂ ਦੋਨਾਂ ਦੇ ਵਿੱਚ ਕਿਟਪਿਟ ਸ਼ੁਰੂ ਹੋਈ ਸੀ, ਉਸ ਵਕਤ ਇਹ ਐਂਟੀ ਇਮੀਗ੍ਰੇਸ਼ਨ ਪਾਲਿਸੀਜ਼ ਜਿਹੜੀਆਂ ਸੀਗੀਆਂ, ਉਹਨਾਂ ਨੂੰ ਵੇਖਦੇ ਹੋਏ ਅਜਿਹੇ ਬਿੱਲ ਜਿਹੜੇ ਨੇ ਉਹ ਸਾਹਮਣੇ ਆਏ ਨੇ।
ਖੈਰ, ਅੱਜ ਦੀ ਜੇ ਆਪਾਂ ਗੱਲ ਦੱਸਦੇ ਹਾਂ, ਬਹੁਤ ਸਾਰੇ ਇਕਨੋਮਿਸਟ, ਬਹੁਤ ਸਾਰੇ ਇੰਟੈਲੈਕਚੁਅਲਸ, ਉਹਨਾਂ ਨੂੰ ਅੱਜ ਵੀ ਸਮਝ ਨਹੀਂ ਆ ਰਿਹਾ ਕਿ ਮਿਸਟਰ ਡੋਨਲਡ ਟਰੰਪ ਦੀ ਇਹ ਟ੍ਰੇਡ ਵਾਰ ਕਿਸ ਤਰ੍ਹਾਂ ਦੀ ਸੀ। ਪਹਿਲਾਂ ਤਾਂ ਉਹਨਾਂ ਨੇ ਇੱਕੋ ਦਮ ਬਹੁਤ ਜ਼ਿਆਦਾ ਟੈਰਿਫ ਲਗਾਏ, 145% ਤੱਕ ਚਲੇ ਗਏ। ਉਸ ਤੋਂ ਬਾਅਦ ਫਿਰ ਉਹਨਾਂ ਨੇ ਰਾਈਟ ਅਵੇ ਟੈਰਿਫ ਜਿਹੜੇ ਨੇ ਉਹ 30% ਤੇ ਲੈ ਆਂਦੇ। ਵੈਸੇ ਗੱਲ ਬਹੁਤ ਸਿਆਣੀ ਹੈ ਕਿ ਪਹਿਲਾਂ ਇੰਨਾ ਕੁ ਡਰਾ ਦਿਓ ਵੀ 145% ਵੇਖ ਕੇ ਸਾਰੀ ਦੁਨੀਆ ਹਿੱਲ ਗਈ, ਲੇਕਿਨ ਉਸ ਤੋਂ ਬਾਅਦ ਜਦੋਂ ਹੁਣ ਟੈਰਿਫ ਚਾਈਨਾ ਦੇ ਉੱਪਰ 30% ਰਹਿ ਗਿਆ ਤਾਂ ਹਰੇਕ ਨੇ ਕਹਿਣਾ ਸ਼ੁਰੂ ਕੀਤਾ ਕਿ 30% ਤਾਂ ਕੋਈ ਜ਼ਿਆਦਾ ਨਹੀਂ ਵਰਸਸ 145%। ਜੇ ਪਹਿਲਾਂ ਹੀ 30 ਲਗਾਇਆ ਹੁੰਦਾ ਤਾਂ ਫਿਰ ਹੋ ਸਕਦਾ ਹੈ ਕਿ ਬਹੁਤ ਸਾਰੇ ਲੋਕ ਕਹਿੰਦੇ ਕਿ ਇਹ ਟੂ ਹਾਈ ਹੈ। ਖੈਰ, ਮਿਸਟਰ ਡੋਨਲਡ ਟਰੰਪ ਤੇ ਉਹਨਾਂ ਦੀਆਂ ਪਾਲਿਸੀਜ਼ ਬਹੁਤ ਅਨਪ੍ਰੈਡਿਕਟੇਬਲ ਹੁੰਦੀਆਂ ਨੇ, ਸੋ ਇਸ ਕਰਕੇ ਕਿਹਾ ਨਹੀਂ ਜਾ ਸਕਦਾ ਕਿ ਉਹ ਸੋਚ ਕੀ ਰਹੇ ਨੇ। ਵੈਸੇ ਤਾਂ ਉਹਨਾਂ ਨੇ ਅਮਰੀਕਾ ਦੀ ਇੰਡਸਟਰੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਸਾਰੀ ਦੀ ਸਾਰੀ ਪ੍ਰੋਡਕਸ਼ਨ ਅਮਰੀਕਾ ਦੇ ਵਿੱਚ ਹੋਵੇ, ਜਿਹੜੀ ਵੀ ਚੀਜ਼ ਵਿਕੇ ਉਹ ਅਮਰੀਕਾ ਦੇ ਵਿੱਚ ਵਿਕੇ, ਬਾਹਰੋਂ ਕੋਈ ਚੀਜ਼ ਆਵੇ ਵਿਦ ਟੈਰਿਫ ਤਾਂ ਇੰਨੀ ਮਹਿੰਗੀ ਹੋਵੇ ਵੀ ਅਮਰੀਕਾ 'ਚ ਵਿਕ ਨਾ ਸਕੇ। ਸੋ ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਅਮਰੀਕਾ ਨੂੰ ਹੋਣਾ ਸੀ, ਲੇਕਿਨ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਉਹ ਲੋਕ ਜਿਹੜੇ ਬਿਜ਼ਨਸਮੈਨ ਨੇ ਤੇ ਮਿਸਟਰ ਡੋਨਲਡ ਟਰੰਪ ਦੇ ਵੋਟਰਸ ਨੇ, ਉਹ ਦੁਖੀ ਹੋ ਗਏ। ਉਹ ਕਹਿੰਦੇ ਕਿ ਇਕਨੋਮੀ ਠੀਕ ਨਹੀਂ ਜਾ ਰਹੀ, ਸਾਡੇ ਬਿਜ਼ਨੈਸਸ ਠੀਕ ਨਹੀਂ ਜਾ ਰਹੇ। ਉਸ ਤੋਂ ਬਾਅਦ ਜਦੋਂ ਅਪਰੂਵਲ ਰੇਟਿੰਗ ਦੀ ਗੱਲ ਹੋਈ ਕਿ ਮਿਸਟਰ ਡੋਨਲਡ ਟਰੰਪ ਦੀ ਅਪਰੂਵਲ ਰੇਟਿੰਗ ਘਟ ਰਹੀ ਹੈ, ਉਸ ਤੋਂ ਬਾਅਦ ਮਿਸਟਰ ਡੋਨਲਡ ਟਰੰਪ ਦੇ ਸਪੋਰਟਰਸ ਨੇ, ਉਹਨਾਂ ਦੀ ਟੀਮ ਨੇ, ਉਹਨਾਂ ਦੇ ਸੈਕਟਰੀ ਆਫ ਸਟੇਟ ਨੇ ਮਿਲ ਕੇ ਇਹ ਗੱਲ ਜਿਹੜੀ ਹੈ ਸੁਲਝਾਈ ਹੈ ਵੀ ਹੁਣ ਭਾਈ ਥੋੜਾ ਜਿਹਾ ਆਪਾਂ ਰਿਲੈਕਸ ਹੋਈਏ। ਹੁਣ ਹੋ ਸਕਦਾ ਹੈ ਕਿ ਚਾਈਨਾ ਤੇ ਅਮਰੀਕਾ ਜਿਹੜੀ ਆ ਉਹਨਾਂ ਦੇ ਸਬੰਧ ਹੁਣ ਅੱਗੇ ਨਾਲੋਂ ਠੀਕ ਹੈ, ਭਾਈ ਤੁਸੀਂ ਵੀ ਹਟਾ ਦਿਓ ਟੈਰਿਫ, ਅਸੀਂ ਵੀ ਹਟਾਉਨੇ ਆ। ਪਰ ਇਸ ਦੇ ਵਿੱਚ ਜਿਹੜੀ ਐਂਟੀ ਇਮੀਗ੍ਰੇਸ਼ਨ ਜਿਹੜੀ ਹੈ ਉਹ ਚੀਜ਼ ਨੇ ਜਨਮ ਲਿਆ ਹੈ, ਉਹਦੇ ਕਰਕੇ ਅਜਿਹੇ ਬਿੱਲ ਆ ਰਹੇ ਨੇ SB 17 ਵਰਗੇ। ਖੈਰ, ਇਹ ਬਿੱਲ ਹੁਣ ਜਦੋਂ ਪਾਸ ਹੋਏਗਾ ਤਾਂ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਣਾ ਹੈ। ਸੱਚੀ ਮੁੱਚੀ ਸਾਰੇ ਲੋਕ ਜਾਸੂਸ ਨਹੀਂ ਹੁੰਦੇ ਤੇ ਇੱਕ ਘਰ ਲੈਣਾ ਹਰੇਕ ਦਾ ਇੱਕ ਹਿਊਮਨ ਦਾ ਰਾਈਟ ਹੈ, ਪਰ ਵੇਖੋ ਅੱਗੇ ਬਣਦਾ ਕੀ ਹੈ।